ਇਹ ਜਿਹੜੀ ਸੜਕ ਆ, ਇਹ ਸ਼ਾਹੀ ਰਾਹ ਵਾ ਜਿਹੜਾ ਲਾਹੌਰ ਨੂੰ ਜਾਂਦਾ। ਤੇ ਅੱਜ ਆਪਾਂ ਦਰਸ਼ਨ ਕਰਨੇ ਆ ਗੁਰਦੁਆਰਾ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ। ਇਹ ਜਿਹੜਾ ਪਿੰਡ ਆ ਤਰਨਤਾਰਨ ਸਾਹਿਬ ਦੇ ਨੇੜੇ ਨੂਰਦੀਨ ਦੀ ਸਰਾਂ, ਉਸ ਪਿੰਡ ਦੇ ਬਾਹਰ-ਬਾਹਰ ਇਹ ਜਿਹੜਾ ਗੁਰਦੁਆਰਾ ਸਾਹਿਬ ਆ ਇਹ ਸੁਸ਼ੋਭਿਤ ਆ। ਤੇ ਇੱਥੋਂ ਦੇ ਇਤਿਹਾਸ ਨਾਲ ਆਪਾਂ ਸਾਂਝ ਪਾਉਣੀ ਹੈ। ਇੱਥੇ ਸ਼ਹਾਦਤਾਂ ਹੋਈਆਂ ਇਹਨਾਂ ਦੋ ਗੁਰਸਿੱਖਾਂ ਦੀਆਂ। ਜਦੋਂ ਤੁਸੀਂ ਤਰਨਤਾਰਨ ਸਾਹਿਬ ਤੋਂ ਝਬਾਲ ਵਾਲੇ ਰਾਹ ਨੂੰ ਜਾਂਦੇ ਹੋ ਤੇ ਤਰਨਤਾਰਨ ਸਾਹਿਬ ਤੋਂ ਥੋੜ੍ਹੀ ਦੂਰੀ ਤੋਂ ਅੱਗੇ ਆ ਕੇ ਇਹ ਜਿਹੜਾ ਸਥਾਨ ਆ, ਸਾਨੂੰ ਇਹਦੇ ਦਰਸ਼ਨ ਹੁੰਦੇ ਆ। ਇੱਥੇ ਉਸ ਵਕਤ ਦਾ ਚਿੱਤਰਿਆ ਹੋਇਆ ਮਾਹੌਲ ਇਸ ਤਰ੍ਹਾਂ ਸਾਨੂੰ ਮਿਲਦਾ ਕਿ ਕਿਵੇਂ ਗੁਰੂ ਕੇ ਸਿੱਖਾਂ ਨੇ, ਕਿਉਂਕਿ ਹਕੂਮਤ ਨੇ ਇੰਨਾ ਜ਼ੁਲਮ ਢਾਇਆ ਕਿ ਸਿੱਖ ਜਿਹੜੇ ਆ ਉਹ ਜੰਗਲਾਂ ਬੇਲਿਆਂ ਦੂਰ ਦੁਰੇਡੇ ਪਹਾੜਾਂ ਵਿੱਚ ਜਾ ਕੇ ਆਪਣਾ ਰੈਣ ਬਸੇਰਾ ਕਰਦੇ ਆ। ਤੇ ਜਦੋਂ ਦੂਜੀ ਧਿਰ ਇਕੱਠੀ ਹੁੰਦੀ ਆ, ਉਹ ਆਖਦੇ ਸਿੱਖਾਂ ਕੋਲੇ ਤਾਕਤ ਕਿੱਥੋਂ ਆਉਂਦੀ ਆ, ਤਾਂ ਉੱਥੇ ਫਿਰ ਦਰਬਾਰ ਸਾਹਿਬ ਦਾ ਜ਼ਿਕਰ, ਧਾਰਮਿਕ ਸਥਾਨਾਂ ਦਾ ਜ਼ਿਕਰ, ਬਾਣੀ ਦਾ ਜ਼ਿਕਰ ਆਉਂਦਾ ਤੇ ਉਹ ਆਖਦੇ ਕਿ ਆਪਾਂ ਇਹਨਾਂ ਥਾਵਾਂ ਤੇ ਪਾਬੰਦੀ ਲਾ ਦੇਣੀ ਆ ਵੀ ਗੁਰੂ ਕੇ ਸਿੱਖ ਦਰਸ਼ਨ ਨਾ ਕਰ ਸਕਣ। ਪਰ ਗੁਰੂ ਕੇ ਸਿੱਖ ਗਾਹੇ ਬਗਾਹੇ ਇਹਨਾਂ ਘੇਰਾਬੰਦੀ ਹੁੰਦਿਆਂ ਹੋਇਆਂ ਵੀ ਦਰਸ਼ਨ ਦੀਦਾਰੇ ਕਰਨ ਵਾਸਤੇ ਜਾਂਦੇ ਆ। ਤੇ ਇਸੇ ਤਰ੍ਹਾਂ ਇਹਨਾਂ ਦੋ ਗੁਰਸਿੱਖਾਂ ਨੂੰ ਜਦੋਂ ਇਹ ਆਵਾਜ਼ ਇਹਨਾਂ ਦੇ ਕੰਨਾਂ 'ਚ ਪੈਂਦੀ ਆ ਕਿ ਆਖਿਆ ਜਾਂਦਾ ਵੀ ਹੁਣ ਸਿੱਖ ਜਿਹੜੇ ਉਹ ਖਤਮ ਹੋ ਗਏ ਆ, ਆਪਣੀ ਹੋਂਦ ਨੂੰ ਦਰਸਾਉਣ ਵਾਸਤੇ ਉਸ ਹਕੂਮਤ ਦੇ ਕੰਨਾਂ ਤੱਕ ਇਹ ਬੋਲ ਪਾਉਣ ਵਾਸਤੇ ਕਿ ਅਸੀਂ ਜਿਉਂਦੇ ਹਾਂ, ਇਸ ਥਾਂ ਤੇ ਫਿਰ ਜਿਹੜਾ ਗੁਰੂ ਕੇ ਸਿੱਖਾਂ ਨੇ ਨਾਕਾ ਲਾਇਆ ਤੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਤੇ ਸਾਨੂੰ ਹਲੂਣਿਆ ਕਿ ਜੋ ਅਸੀਂ ਸਿਧਾਂਤ ਅਨੁਸਾਰ ਗੁਰੂ ਕੇ ਆਸ਼ੇ ਅਨੁਸਾਰ ਜੀਵਾਂਗੇ, ਦੁਨੀਆ ਦੀ ਕੋਈ ਵੀ ਤਾਕਤ ਜਿਹੜੀ ਆ ਉਹ ਸਾਨੂੰ ਮਾਰ ਨਹੀਂ ਸਕਦੀ। ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋਣਾ, ਉਹਦੇ ਤੋਂ ਪਹਿਲਾਂ ਬਾਰ-ਬਾਰ ਇਹ ਬੋਰਡ ਇੱਥੇ ਲੱਗਾ। ਇਸ ਸਥਾਨ ਦਾ ਇਤਿਹਾਸ ਇੱਥੇ ਜ਼ਿਕਰ ਹੈ। ਸਤਾਰਾਂ ਸੌ ਛਿਆਨਵੇਂ ਵਿੱਚ ਜਦੋਂ ਭਾਈ ਮਨੀ ਸਿੰਘ ਜੀ ਦੀ ਸ਼ਹੀਦੀ ਦਾ ਬਦਲਾ ਲੈਣ ਲਈ ਸਿੰਘ ਪੰਜਾਬ ਵਿੱਚ ਬਾਬਾ ਦੀਪ ਸਿੰਘ ਦੀ ਅਗਵਾਈ ਹੇਠ ਆਏ, ਉਹਨਾਂ ਸਿੰਘਾਂ 'ਚ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਵੀ ਨਾਲ ਸਨ। ਬਾਬਾ ਦੀਪ ਸਿੰਘ ਦੀ ਸ਼ਹੀਦੀ ਦੇ ਉਪਰੰਤ ਵੱਖ-ਵੱਖ ਥਾਵਾਂ ਵੱਲ ਚਲੇ ਗਏ। ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਤਰਨਤਾਰਨ ਦੇ ਨੇੜੇ ਇਸ ਜਗ੍ਹਾ ਤੇ ਬੈਠਿਆਂ ਵੇਖ ਲੰਘਦੇ ਹੋਏ ਦੋ ਮੁਸਲਮਾਨ ਕਹਿਣ ਲੱਗੇ, ਇਹ ਸਿੰਘ ਕਿੱਥੋਂ ਆਏ ਨੇ? ਦੂਜੇ ਨੇ ਕਿਹਾ, ਸਿੰਘ ਤਾਂ ਕੋਈ ਰਿਹਾ ਨਹੀਂ, ਇਹ ਤਾਂ ਗੀਦੀ ਹੈ। ਸੁਣ ਕੇ ਸਿੰਘਾਂ ਨੂੰ ਜੋਸ਼ ਆਇਆ। ਉਹਨਾਂ ਨੇ ਇਸ ਥਾਂ ਤੇ ਜਿਹੜੀ ਸੜਕ ਲਾਹੌਰ ਸ਼ਾਹੀ ਰਾਹ ਨੂੰ ਜਾਂਦੀ ਹੈ, ਇੱਥੇ ਫਿਰ ਨਾਕਾ ਲਾਇਆ। ਇੱਕ ਆਨਾ ਗੱਡੇ ਤੋਂ ਟਕਾ ਜਿਹੜਾ ਉਹ ਖੋਤੇ ਤੋਂ ਟੈਕਸ ਉਗਰਾਹੁਣ ਲੱਗੇ। ਬਾਰਾਂ ਦਿਨ ਦੇ ਕਰੀਬ ਲੰਘ ਗਏ ਪਰ ਕੋਈ ਰੋਕਣ ਨਾ ਆਇਆ। ਫਿਰ ਇੱਕ ਚਿੱਠੀ ਬਾਬਾ ਬੋਤਾ ਸਿੰਘ ਹੋਰਾਂ ਨੇ ਲਿਖੀ। ਚਿੱਠੀ ਲਿਖੀ, ਸਿੰਘ ਬੋਤਾ ਹੱਥ ਵਿੱਚ ਹੈ ਸੋਟਾ, ਰਾਹ ਖੜੋਤਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਆਖੀਂ ਭਾਬੋ ਖਾਨੋ ਤੇਰਾ ਦੇਵਰ ਹੈ ਸਿੰਘ ਬੋਤਾ। ਉਹਨਾਂ ਨੇ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੂੰ ਭੇਜੀ। ਉਹਨੇ ਫਿਰ ਫੜ ਕੇ ਜਦੋਂ ਇਹ ਚਿੱਠੀ ਪੜ੍ਹੀ ਤੇ ਸੂਬੇ ਨੇ ਲਾਹੌਰੋਂ ਜਿਹੜੀ ਫੌਜ ਆ ਉਹ ਇਸ ਥਾਂ ਵੱਲ ਭੇਜੀ। ਦੋਵਾਂ ਸਿੰਘਾਂ ਨੇ ਫਿਰ ਪਿੱਠਾਂ ਜੋੜ ਕੇ ਉਹਨਾਂ ਦਾ ਮੁਕਾਬਲਾ ਕੀਤਾ, ਆਹੂ ਲਾਏ ਤੇ ਮੁਕਾਬਲਾ ਕਰਦਿਆਂ ਚੜ੍ਹਦੀ ਕਲਾ ਵਿੱਚ ਉਹ ਸਿੰਘ ਜਿਹੜੇ ਸਨ ਉਹ ਸ਼ਹੀਦ ਹੋਏ।
ਕਹੀ ਨ ਜਾਈ। ਸੋਢੀ ਸ੍ਰਿਸ਼ਟ ਸਕਲ ਤਾਰਨ ਕੋ, ਅਬ ਗੁਰ ਰਾਮਦਾਸ ਕੋ ਮਿਲੀ ਬੜਾਈ। ਸੱਜਣ ਸੱਚਾ ਪਾਤਸ਼ਾਹ ਫਿਰ ਸ਼ਾਹਾਂ ਦੇ ਸਾਹੋ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੋ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹੱਲਾ ਪੰਜਵਾਂ, ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਜਾਣੈ ਕਵਨ ਇਹਾ ਜਗ ਮੀਤ, ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ, ਤਾਂ ਕੀ ਨਿਰਮਲ ਰੀਤ।
ਕੋਈ ਜਾਣੈ ਕਵਨ ਈਹਾ ਜਗ ਮੀਤ। ਜਿਸ ਹੋਏ ਕਿਰਪਾਲ ਸੋਈ ਬਿਦ ਬੂਝੈ, ਤਾ ਕੀ ਨਿਰਮਲ ਰੀਤ। ਰਹਾਉ। ਮਾਤ ਪਿਤਾ ਬਿਨਤਾ ਸੁਤ ਬੰਧਪ, ਇਸ਼ਟ ਮੀਤ ਅਰ ਭਾਈ। ਪੂਰਬ ਜਨਮ ਕੈ ਮਿਲੈ ਸੰਜੋਗੀ, ਅੰਤਹਿ ਕੋ ਨਾ ਸਹਾਈ। ਮੁਕਤ ਮਾਲ ਕਨਕ ਲਾਲ, ਹੀਰਾ ਮਨ ਰੰਜਨ ਕੀ ਮਾਇਆ। ਹਾਂ ਹਾਂ ਕਰਤ ਬਿਹਾਨੀ ਅਵਧੈ, ਤਾਂ ਮੈਂ ਸੰਤੋਖ ਨਾ ਪਾਇਆ। ਹਸਤ ਰਥ ਅਸਵ ਪਵਨ, ਤੇਜ ਤਣੀ ਭੂਮਨ ਚਤੁਰੰਗਾ। ਸੰਗ ਨ ਚਾਲਿਓ ਇਨ ਮੈਂ ਕਛੂਐ, ਊਠ ਸਿਧਾਇਓ ਨੰਗਾ। ਹਰ ਕੀ ਸੰਤ ਪੈ ਪ੍ਰੀਤਮ ਪ੍ਰਭ ਕੈ, ਤਾ ਕੈ ਹਰ ਹਰ ਗਾਈਐ। ਨਾਨਕ ਈਹਾ ਸੁਖ ਆਗੀ ਮੁਖ ਊਜਲ, ਸੰਗ ਸੰਤਨ ਕੈ ਪਾਈਐ। ਹਰ ਕੈ ਸੰਤ ਪ੍ਰੈ ਪ੍ਰੀਤਮ ਪ੍ਰਭ ਕੀ, ਤਾ ਕੈ ਹਰ ਹਰ ਗਾਈਐ। ਨਾਨਕ ਈਹਾ ਸੁਖ ਆਗੀ ਮੁਖ ਊਜਲ, ਸੰਗ ਸੰਤਨ ਕੈ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਦਰਸ਼ਨ ਕੀਤੇ ਆ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਜੀ ਦੇ ਸਥਾਨ ਦੇ। ਸੋ ਜਦੋਂ ਵੀ ਇਸ ਪਾਸੇ ਆਓ ਤੇ ਜ਼ਰੂਰ ਇਹਨਾਂ ਗੁਰੂ ਕੇ ਪਿਆਰੇ ਸਿੱਖਾਂ ਦੇ ਸਥਾਨਾਂ ਦੇ ਦਰਸ਼ਨ ਦਿਦਾਰੇ ਕਰਕੇ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।